ਵੀਰਵਾਰ ਨੂੰ ਲਾਡੋਵਾਲ ਟੋਲ ਪਲਾਜ਼ਾ ਦੇ ਲਾਗੇ ਪਿੰਡ ਬੰਗਾ ਕਲਾਂ ਦੇ ਨਾਲ ਲੱਗਦੇ ਪਿੰਡ ਜੈਨਪੁਰ ਦੇ ਕੋਲ ਪੁਲਿਸ ਅਤੇ ਅੱਤਵਾਦੀਆਂ ਦੇ ਵਿਚਕਾਰ ਕ੍ਰੋਸ ਫਾਇਰਿੰਗ ਹੋ ਗਈ, ਜਿਸ ਵਿੱਚ ਪੁਲਿਸ ਟੀਮ ਅੱਤਵਾਦੀਆਂ ਨੂੰ ਜ਼ਖਮੀ ਕਰ ਦਿੱਤਾ, ਜੋ ਕਿ ਲੁਧਿਆਣਾ ਦੇ ਵੱਡੇ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਹਨ। ਮੌਕੇ ਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸ੍ਰੀ ਸਵਪਨ ਸ਼ਰਮਾ ਨੇ ਪਹੁੰਚ ਕੇ ਘਟਨਾ ਦਾ ਜਾਇਜ਼ਾ ਲਿਆ ਅਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਕਤ ਅੱਤਵਾਦੀ ਪਾਕਿਸਤਾਨ ਨਾਲ ਸਿੱਧੇ ਜੁੜੇ ਹੋਏ ਹਨ, ਜਿਨ੍ਹਾਂ ਕੋਲ ਪਾਕਿਸਤਾਨ ਨੰਬਰੀ ਸਿੰਮਾਂ ਚੱਲ ਰਹੀਆਂ ਹਨ ਅਤੇ ਪਾਕਿਸਤਾਨ ਪਿਸਤੌਲਾਂ ਤੋਂ ਇਲਾਵਾ ਚਾਈਨਾ ਮੇਡ ਹੈਂਡ ਗਰਨੇਡ ਵੀ ਇਹਨਾਂ ਕੋਲ ਸਨ, ਜੋ ਕਿ ਇਹ ਅੱਜ ਇੱਥੇ ਆਪਣੇ ਦੂਸਰੇ ਸਾਥੀਆਂ ਨਾਲ ਬਦਲਣ ਆਏ ਹੋਏ ਸਨ। ਇਹਨਾਂ ਦਾ ਮਕਸਦ ਇਹਨਾਂ ਹੈਂਡ ਗਰਨੇਡਾਂ ਦੇ ਰਾਹੀਂ ਸੂਬੇ ਵਿੱਚ ਦਹਿਸ਼ਤ ਫੈਲਾਉਣ ਅਤੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਸੀਪੀ ਨੇ ਦੱਸਿਆ ਕਿ ਉਕਤ ਅੱਤਵਾਦੀ ਮੋਟਰਸਾਈਕਲ ਤੇ ਸਵਾਰ ਸਨ, ਜਿਨ੍ਹਾਂ ਪੁਲਿਸ ਦੀ ਗੱਡੀ ਤੇ ਵੀ ਫਾਇਰਿੰਗ ਕੀਤੀ, ਜੋ ਕਿ ਫਿਲਹਾਲ ਇਲਾਜ ਅਧੀਨ ਹਨ। ਲਾਡੋਵਾਲ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਹ ਤਸਵੀਰਾਂ ਜਦੋਂ ਦੇਖ ਸਕਦੇ ਹੋ, ਦੋ ਗੋਲੀਆਂ ਦੇ ਨਿਸ਼ਾਨ ਇਸ ਗੱਡੀ ਦੇ ਉੱਤੇ ਵੀ ਹੈਗੇ ਆ। ਇਹ ਮੋਟਰਸਾਈਕਲ ਆ, ਜਿਸ ਮੋਟਰਸਾਈਕਲ
ਜੀ।
ਇਹ ਹੈਂਡਲ ਕਰ ਰਹੀ ਸੀਗੀ। ਇਹਨਾਂ ਦਾ ਜਿਹੜਾ ਹੈਂਡਲਰ ਸੀਗਾ,
ਪਰੇ ਕਰ ਬੀਬੀਸੀ ਆਪਣਾ ਹੱਥ
ਯਾਰ, ਮੇਰਾ ਹੱਥ ਗਿਆ।
ਇਹਨਾਂ ਦਾ ਜਿਹੜਾ ਹੈਂਡਲਰ ਸੀਗਾ, ਉਹ ਪਾਕਿਸਤਾਨ ਤੇ ਬਹਿ ਕੇ ਵੱਖ-ਵੱਖ ਜਗ੍ਹਾ ਫੋਨ ਕਰਦਾ ਸੀਗਾ ਜੀ ਤੇ ਅਲੱਗ-ਅਲੱਗ ਐਲੀਮੈਂਟਸ ਨੂੰ ਟੱਚ ਕਰਦਾ।
ਯਾਰ।
ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਹਾਂ।
ਰਾਹੁਲ।
ਇੱਕ ਬਿਹਾਰ ਤੋਂ, ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ, ਲੁਧਿਆਣਾ ਤੋਂ।
ਭਾਜੀ ਕੀ ਪਲੀਜ਼ ਯਾਰ।
ਸਰ, ਕਿੰਨੇ ਲੋਕ ਸੀ ਸਾਰੇ?
ਪਹਿਲਾਂ ਗੱਲ ਤਾਂ ਕਰ ਲੈਂਦੇ ਅਗਲੇ ਨੂੰ।
ਕੁਐਸਚਨ ਕਰ ਲਾਂਗੇ ਯਾਰ, ਇੱਕ ਮਿੰਟ।
ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀ। ਵਰਚੁਅਲ ਨੰਬਰ ਤੋਂ ਕਾਲ ਆਉਂਦੀ ਸੀ। ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ, ਪਾਕਿਸਤਾਨ ਦੇ ਚੱਲ ਰਿਹਾ ਸੀ। ਹੈਂਡਲਰ ਜਿਹੜਾ ਸੀ, ਉਹ ਪਾਕ ਆਈਐਸਆਈ ਦਾ ਸੀਗਾ। ਕਿਸ ਗਰੁੱਪ ਨਾਲ ਲਿੰਕ ਹੈ, ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ ਤੇ ਆਪਾਂ। ਨੰਬਰ 1। ਨੰਬਰ 2, ਆ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਹੈ ਅੱਜ, ਜਿਹੜਾ
ਸਾਹਮਣੇ ਨੀਚੇ ਕਰ ਯਾਰ ਇਹਨੇ।
ਉਹਨਾਂ ਨੇ ਇਹਨੂੰ ਟਾਸਕਿੰਗ
ਭਾਜੀ, ਹੱਥ ਪਿੱਛੇ ਮਿੰਦਰੂ ਸਾਹਿਬ।
ਉਹਨਾਂ ਨੇ
ਸਰ, ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ, ਚੁੱਪ ਕਰ ਜਾਣਗੇ।
ਇਨ ਦੋਨਾਂ ਨੂੰ ਟਾਸਕਿੰਗ ਦਿੱਤੀ ਕਿ ਪਾਰਟਿਕੂਲਰ ਸਪੌਟ ਤੇ ਗਰਨੇਡ ਪਏ ਜੀ, ਪਾਰਟਿਕੂਲਰ ਸਪੌਟ ਤੇ ਗਰਨੇਡਸ ਦਾ ਐਕਸਚੇਂਜ ਹੋਊਗਾ ਤੇ ਤੁਸੀਂ ਗਰਨੇਡ ਲੈ ਕੇ ਡੈਜ਼ਿਗਨੇਟਿਡ ਪਲੇਸ ਤੇ ਸੁੱਟਣੇ ਕਿ ਜਾਨੀ ਮਾਲੀ ਨੁਕਸਾਨ ਵੀ ਹੋ, ਸਟੇਟ 'ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ। ਤੇ ਇਹ ਟਰੈਪ ਲਗਾਇਆ ਹੋਇਆ ਸੀਗਾ। ਟਰੈਪ ਜਦ ਇਹਨਾਂ ਨੂੰ ਘੇਰਿਆ ਗਿਆ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਡੀਸੀਪੀ ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ team, DCP investigation, crime branch, special cell,
ਭਾਜੀ, ਕਿਉਂ ਨਾਸ਼ ਮਾਰ ਰਹੇ ਹੋ ਸਾਰਿਆਂ ਦਾ?
They were all involved. ਚਾਰ ਫਾਇਰ ਜਿਹੜੇ ਹੈ ਇਹਨਾਂ ਦੇ, ਫਾਇਰਿੰਗ ਤਾਂ ਕਾਫੀ ਹੋਈ, ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ 'ਚ ਲੱਗੇ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ। ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ।
Sir, camera facing.
I may not be factually correct. ਤਿੰਨ ਗੋਲੀਆਂ ਇੱਕ ਨੂੰ ਲੱਗੀ ਤੇ ਇੱਕ ਗੋਲੀ ਜਿਹੜੀ ਹੈ ਦੂਜੇ ਨੂੰ ਲੱਗੀ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ।
ਉਹ ਬੀਬੀਸੀ ਮਾੜਾ ਪਰੇ ਕਰ ਲੈ ਯਾਰ।
ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ।
ਮੌਤ ਤਾਂ ਨਹੀਂ ਹੋਈ ਸਰ? ਸਰ ਵੀ ਡੈਥ?
ਹਾਲੇ ਤੱਕ ਕਨਫਰਮ ਨਹੀਂ ਤਾਂ ਡਾਕਟਰ
ਸਰ, ਗੋਲੀਆਂ ਕਿੱਥੇ ਕਿੱਥੇ ਲੱਗੀਆਂ, ਕਿੱਥੇ ਕਿੱਥੇ ਗੋਲੀ ਲੱਗੀ, ਕਿਹੜੇ ਹਸਪਤਾਲ ਲੱਗੀ ਹੈ ਜੀ?
ਇੱਕ ਗੋਲੀ ਪੇਟ 'ਚ ਲੱਗੀ ਹੈ ਜੀ।
ਹਾਂਜੀ ਜੀ।
ਸਰ, ਨਾਮ ਬੋਲ ਦਿਓ।
ਇੱਕ ਛਾਤੀ ਤੇ ਲੱਗੀ। ਇਹ ਨਾਮ ਜਿਹੜੇ ਹੈ ਹੁਣ ਤੱਕ ਆਈਡੈਂਟੀਫਾਈ ਨਹੀਂ ਹੈ ਨਾ, ਬੇਹੋਸ਼ ਹੈ।
ਸਰ, ਗੋਲੀ ਦੱਸ ਦਿਓ ਕਿੱਥੇ ਕਿੱਥੇ ਲੱਗੀ ਸਰ। ਇੱਕ ਮਿੰਟ, ਡਿਟੇਲ ਪੂਰੀ ਦੇ ਰਹੇ ਸੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ?
ਉਹ ਪਹਿਲਾਂ ਗੱਲ ਤਾਂ ਪੁੱਛ ਲੈਂਦੇ, ਪਹਿਲਾਂ ਗੱਲ।
ਸਰ, ਜਿਹੜੇ ਬੰਦੇ ਪਹਿਲਾਂ ਫੜੇ ਸੀਗੇ ਉਹਨਾਂ ਦੇ ਨਾਮ ਦੱਸ ਦਿਓ।
ਕੱਲ ਤੁਹਾਨੂੰ ਬਿਲਕੁਲ ਡਿਟੇਲ ਚ ਪ੍ਰੈਸ ਬਰੀਫਿੰਗ।
ਸਰ, ਇਹਨਾਂ ਦੇ ਸਰ ਦੀ ਬਰਾਮਦਗੀ ਕੀ ਹੋਈ ਹੈ ਸਰ?
ਸਰ, ਇੱਕ ਵਾਰੀ ਬਰਾਮਦਗੀ ਦੱਸ।